ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਕੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜੀ ਕਰੋਪੀ ਆ ਉਹਨੂੰ ਦੂਰ ਕਰਨ ਵਾਸਤੇ, ਜਿਹੜੇ ਰਵਾਇਤੀ ਨਸ਼ੇ ਸੀ, ਜਿਹੜੇ ਚਿੱਟੇ ਦੀ ਨਸ਼ੇ ਦੀ ਕਰੋਪੀ ਹੈ ਜਿਹੜੀ, ਉਹਨੂੰ ਦੂਰ ਕਰਨ ਵਾਸਤੇ ਜਿਹੜੇ ਰਵਾਇਤੀ ਨਸ਼ੇ ਸੀ ਜਿਵੇਂ ਕਿ ਅਫੀਮ, ਭੁੱਕੀ, ਉਹਨੂੰ ਹੁਲਾਰਾ ਦਿੱਤਾ ਜਾਵੇ, ਬੜਾਵਾ ਦਿੱਤਾ ਜਾਵੇ। ਬਹੁਤ ਸੰਵੇਦਨਸ਼ੀਲ ਮਸਲਾ ਵਾ, ਇਹਦੇ ਤੇ ਕੋਈ ਫੈਸਲਾ ਲੈਣਾ ਜਿਹੜਾ ਵਾ ਬਹੁਤਾ ਸੌਖਾ ਨਹੀਂ। ਆਪਣਾ ਵਿਚਾਰ ਦੇਣ ਤੋਂ ਪਹਿਲਾਂ ਮੈਂ ਇਹਦਾ ਥੋੜਾ ਬੈਕਗ੍ਰਾਉਂਡ ਦੇਣਾ ਚਾਹੁੰਦਾ ਵਾਂ ਕਿ ਇਸ ਵੇਲੇ ਸਿਚੁਏਸ਼ਨ ਹੈ ਕੀ। ਇਸ ਵੇਲੇ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਹੋ, ਦੁਨੀਆ ਦੇ ਵਿੱਚ ਬਾਰਾਂ ਮੁਲਕ ਨੇ ਜਿੱਥੇ ਅਫੀਮ ਦੀ ਜਿਹੜੀ ਖੇਤੀ ਆ ਉਹ ਇਸ ਵੇਲੇ ਹੁੰਦੀ ਆ, ਕਾਨੂੰਨੀ ਤੌਰ ਤੇ ਜਿੱਥੇ ਮਾਨਤਾ ਮਿਲੀ ਹੋਈ ਆ। ਇਹ ਬੇਸਿਕਲੀ ਮੈਡੀਸਨਲ ਪਰਪਸਿਸ, ਦਵਾਈ ਵਾਸਤੇ ਇਹ ਇਜਾਜ਼ਤ ਦਿੱਤੀ ਜਾਂਦੀ ਆ ਔਰ ਉੱਥੇ ਖੇਤੀ ਹੁੰਦੀ ਆ, ਕਿਉਂਕਿ ਬਹੁਤ ਸਾਰੀਆਂ ਦਵਾਈਆਂ ਜਿਵੇਂ ਮੋਰਫੀਨ ਜਾਂ ਹੋਰ ਦਵਾਈਆਂ ਜਿਹੜੀਆਂ ਦਰਦ ਨੂੰ ਘਟਾਉਂਦੀਆਂ, ਪੇਨ ਕਿਲਰ ਨੇ ਜਿਹੜੇ, ਉਹ ਅਫੀਮ ਜਾਂ ਇਹਦੇ ਨਾਲ ਦੇ ਪ੍ਰੋਡਕਟਸ ਜਿਹੜੇ ਨੇ ਉਹਨਾਂ ਤੋਂ ਬਣਦੀਆਂ। ਇਹ ਬਾਰਾਂ ਮੁਲਕ ਜਿਹੜੇ ਨੇ ਉਹਦੇ ਚ ਆਸਟ੍ਰੇਲੀਆ, ਸਪੇਨ, ਫਰਾਂਸ, ਤੁਰਕੀ, ਇੰਡੀਆ ਵੀ ਸ਼ਾਮਿਲ ਆ। ਔਰ ਇੰਡੀਆ ਦੇ ਵਿੱਚ ਇਹਨੂੰ ਰੈਗੂਲੇਟ ਕਰਨ ਵਾਸਤੇ ਸੈਂਟਰਲ ਬਿਊਰੋ ਆਫ ਨਾਰਕੋਟਿਕਸ ਬਣਿਆ ਹੋਇਆ, ਸੀ ਬੀ ਐਨ, ਉਹ ਇਹਨੂੰ ਕੰਟਰੋਲ ਕਰਦਾ, ਉਹ ਇਜਾਜ਼ਤ ਦਿੰਦਾ, ਉਹ ਲਾਇਸੈਂਸ ਦਿੰਦਾ ਵਾ। ਸੋ ਇਸ ਵੇਲੇ ਕਰੀਬ ਤਿੰਨ ਰਾਜਾਂ ਦੇ ਵਿੱਚ ਪੰਜਾਹ ਹਜ਼ਾਰ, ਪੰਜਾਹ ਤੋਂ ਸੱਠ ਹਜ਼ਾਰ ਲਾਇਸੈਂਸ ਮੈਂ ਸੁਣਿਆ ਮਿਲੇ ਹੋਏ ਨੇ, ਯੂਪੀ, ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ। ਉੱਥੇ ਚੁਣੇ ਹੋਏ ਥਾਂ ਨੇ ਜਿੱਥੇ, ਜਿਵੇਂ ਮੱਧ ਪ੍ਰਦੇਸ਼ ਨੀਮਚ ਜਾਂ ਯੂਪੀ 'ਚ ਗਾਜ਼ੀਆਬਾਦ ਜਾਂ ਕੁਝ ਹੋਰ ਇਲਾਕਿਆਂ ਦੇ ਵਿੱਚ ਇਹਦੀ ਇਜਾਜ਼ਤ ਮਿਲਦੀ ਆ, ਪਰ ਇਹਨੂੰ ਬੜਾ ਸਟ੍ਰਿਕਟਲੀ ਰੈਗੂਲੇਟ ਕੀਤਾ ਜਾਂਦਾ ਔਰ ਸਰਕਾਰ ਹੀ ਇਹਦੀ ਖਰੀਦ ਕਰਦੀ ਹੈ। Narcotics bureau, Central Bureau of Narcotics ਇਹਨੂੰ ਕੰਟਰੋਲ ਕਰਦੀ ਹੈ। ਸੋ ਜਿਹੜੇ ਔਰ ਇਹਨੂੰ ਉੱਤੋਂ ਯੂਨਾਈਟਿਡ ਨੇਸ਼ਨਸ ਦੀ ਨਿਗਾਹ ਹੇਠ ਇਹ ਸਭ ਕੁਝ ਹੋ ਰਿਹਾ, ਕਿਉਂਕਿ ਇਹ ਮੈਡੀਸਨਲ ਪਰਪਸਿਸ ਵਾਸਤੇ ਹੀ ਹੈ। ਸੋ ਜਿਹੜੇ ਲੋਕ ਕਹਿ ਰਹੇ ਨੇ ਕਿ ਖੇਤੀ ਦੀ, ਅਫੀਮ ਦੀ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ, ਜੇ ਉਹਨਾਂ ਨੂੰ ਲੱਗਦਾ ਵਾ ਵੀ ਸ਼ਾਇਦ ਤੁਸੀਂ ਖੇਤੀ ਕਰਕੇ ਤੇ ਲੋਕਾਂ ਦੇ ਵਿੱਚ ਆਮ ਤੌਰ ਤੇ ਲੋਕੀ ਖਰੀਦ ਸਕਣਗੇ, ਇਹ ਚੀਜ਼ ਫਿਰ ਵੀ ਨਹੀਂ ਹੋਵੇਗੀ, ਕਿਉਂਕਿ ਇਹਨੂੰ ਰੈਗੂਲੇਟ ਕੀਤਾ ਜਾਊਗਾ। ਸੈਂਟਰਲ ਬਿਊਰੋ ਆਫ ਨਾਰਕੋਟਿਕਸ ਇਹਨੂੰ ਰੈਗੂਲੇਟ ਕਰੂਗੀ, ਉਹੀ ਇਹਨੂੰ ਵੇਖੂਗੀ, ਇਹਦੀ ਖਰੀਦ ਯਕੀਨੀ ਬਣਾਊਗੀ ਔਰ ਉਹਨਾਂ ਦਾ ਕੋਸ਼ਿਸ਼ ਹੋਊਗੀ ਸਿਰਫ ਸਿਰਫ ਦਵਾਈ ਦੇ ਪਰਪਸ ਨਾਲ ਹੀ ਵਰਤੀ ਜਾਵੇ। ਸੋ ਇਹ ਇੱਕ ਚਿੱਟੇ ਦੀ replacement off the shelf, over the counter ਨਹੀਂ ਹੋਊਗਾ, ਇਹ ਸਰਕਾਰ ਵੱਲੋਂ ਹੀ ਇਹਨੂੰ ਰੈਗੂਲੇਟ ਕਰਨਾ ਪਊਗਾ। ਔਰ ਜੇ ਪੰਜਾਬ ਸਰਕਾਰ ਇਸ ਪਾਸੇ ਨੂੰ ਤੁਰਦੀ ਵੀ ਹੈ ਤੇ ਉਹਨੂੰ ਸੈਂਟਰਲ ਗਵਰਨਮੈਂਟ ਦੇ ਨਾਲ ਗੱਲਬਾਤ ਕਰਨੀ ਪਵੇਗੀ, ਭਾਵੇਂ ਅਫੀਮ ਦੀ ਖੇਤੀ ਕਰਾਉਣੀ ਹੋਵੇ ਮੈਡੀਸਨਲ ਪਰਪਸਿਸ ਵਾਸਤੇ ਜਾਂ ਫਿਰ ਇਹਦੇ ਠੇਕੇ ਖੋਲ੍ਹਣੇ ਹੋਣ, ਕਿਉਂਕਿ ਇਹਦੇ ਤੇ ਬੜਾ ਸਟ੍ਰਿਕਟ ਕੰਟਰੋਲ ਆ ਸੈਂਟਰਲ ਬਿਊਰੋ ਆਫ ਨਾਰਕੋਟਿਕਸ ਦਾ। ਲੇਕਿਨ ਜੋ ਰਾਜਾ ਵੜਿੰਗ ਨੇ ਕਿਹਾ ਸੀ ਕਿ ਇਹ ਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ, ਉਹ ਬਿਲਕੁਲ ਹੋਣੀ ਚਾਹੀਦੀ ਹੈ। ਵਿਚਾਰ ਚਰਚਾ ਕਿਸੇ ਤਰੀਕੇ ਦੀ ਵੀ ਹੋਵੇ, ਉਹਦੇ ਤੋਂ ਕਦੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਔਰ ਔਰ ਹਮੇਸ਼ਾ ਲੋਕਾਂ ਨੂੰ ਇਹ ਵੀ ਦੱਸਣਾ ਪਊਗਾ ਵੀ ਇਹਦੇ ਤੇ ਬੜੀ ਸਟ੍ਰਿਕਟ ਮੋਨੀਟਰਿੰਗ ਹੋਊਗੀ ਜੇ ਇਹਦੀ ਪਰਮਿਸ਼ਨ ਮਿਲੇਗੀ। ਔਰ ਕੁਝ ਕਾਫੀ ਸੁਝਾਅ ਅਜੇ ਆਏ ਆ ਵੀ ਜਿਵੇਂ ਸ਼ਰਾਬ ਦੇ ਸ਼ਰਾਬ ਮਿਲਦੀ ਹੈ, ਸ਼ਰਾਬ ਵੀ ਤਾਂ ਆਫਟਰ ਆਲ ਹਾਨੀਕਾਰਕ ਹੈ ਸਿਹਤ ਵਾਸਤੇ, ਜੇ ਉਹ ਠੇਕਿਆਂ ਤੇ ਮਿਲ ਸਕਦੀ ਹੈ ਤੇ ਅਫੀਮ ਔਰ ਭੁੱਕੀ ਵੀ ਠੇਕਿਆਂ ਤੇ ਮਿਲ ਜਾਵੇ। ਲੇਕਿਨ ਇੱਕ ਫੀਲਿੰਗ ਤੇ ਇਹ ਆਈ ਹੈ, ਦੂਜੀ ਫੀਲਿੰਗ ਇਹ ਆਈ ਹੈ ਵੀ ਜੇ ਇਸ ਤਰ੍ਹਾਂ ਖੁੱਲਾ ਕਰਤਾ ਕੰਮ ਤੇ ਫਿਰ ਇਹਦੇ ਨਾਲ ਨਸ਼ੇ ਵੱਧ ਸਕਦੇ ਆ। ਸੋ ਜਿਹੜੇ ਸਿਰਫ ਆਦੀ ਨੇ ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਨੂੰ ਲਾਇਸੈਂਸ ਦੇ ਕੇ ਸਿਰਫ ਉਹਨਾਂ ਦਾ ਕੋਟਾ ਫਿਕਸ ਕੀਤਾ ਜਾਵੇ, ਇਹ ਵੀ ਇੱਕ ਸੁਝਾਅ ਆ। ਇਹਨੂੰ ਐਕਸਪੈਰੀਮੈਂਟ ਬੇਸਿਸ ਦੇ ਉੱਤੇ ਇਹ ਚੀਜ਼ ਡੈਫੀਨਿਟਲੀ ਕੀਤੀ ਜਾ ਸਕਦੀ ਹੈ, ਪਰ ਉਸ ਤੋਂ ਵੱਧ ਜ਼ਰੂਰਤ ਹੈ ਇਹ ਖੁੱਲੀ ਵਿਚਾਰ ਚਰਚਾ ਦੀ, ਤਾਂ ਕਿ ਹੋਰ ਵੀ ਬੜੇ ਚੰਗੇ ਸੁਝਾਅ, ਜਿਵੇਂ ਅੱਜ ਬਹੁਤ ਸਾਰੇ ਸੁਝਾਅ ਆਏ, ਕਈ ਗੱਲਾਂ ਮੈਨੂੰ ਵੀ ਨਹੀਂ ਸੀ ਪਤਾ। ਸੋ ਇਸ ਕਰਕੇ ਵਿਚਾਰ ਚਰਚਾ ਜਿਹੜੀ ਆ ਇਹ ਜ਼ਰੂਰ ਹੋਣੀ ਚਾਹੀਦੀ ਹੈ ਔਰ ਜਿੰਨੀ ਛੇਤੀ ਕਰੀਏ ਉਨੀ ਚੰਗੀ ਗੱਲ ਹੈ। ਸਰਕਾਰ ਆਪਣੀ ਮੁਹਿੰਮ ਚਲਾਈ ਜਾਵੇ, ਲੇਕਿਨ ਇੱਕ ਵਿਚਾਰ ਚਰਚਾ ਵੀ ਰਵਾਇਤੀ ਨਸ਼ਿਆਂ ਦਾ ਦੀ ਸੇਵਨ ਕਿਵੇਂ ਹੋਵੇ ਜੇ ਹੋਵੇ, ਲੇਕਿਨ ਇਹਦੇ ਤੇ ਸਿਆਸਤ ਕਰਨ ਦੀ ਲੋੜ ਨਹੀਂ। ਐਵੇਂ ਇੱਕ ਦੂਜੇ ਤੇ ਤੰਜ ਕੱਸੀ ਜਾਈਏ ਜੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਬੜਾਵਾ ਦਿੱਤਾ, ਡੋਪ ਟੈਸਟ ਇਹਦਾ ਕਰਾਓ ਉਹਦਾ ਕਰਾਓ, ਇਹ ਬਹੁਤ ਘਟੀਆ ਸਿਆਸਤ ਹੈ। ਇਹ ਮਸਲੇ ਜਿਹੜੇ ਨੇ ਇਹ ਸੰਵੇਦਨਸ਼ੀਲ ਗੰਭੀਰ ਮਸਲੇ ਨੇ, ਇਹਨਾਂ ਤੇ ਮਸਲਿਆਂ ਤੇ ਸਿਆਸਤ ਕਰਕੇ ਤੁਸੀਂ ਹੱਲ ਨਹੀਂ ਕੋਈ ਲੱਭ ਸਕਦੇ।